ਅਰਨੀਵਾਲਾ ਦੇ ਪਿੰਡ ਟਾਹਲੀਵਾਲਾ ਜੱਟਾਂ ਦੇ ਕਿਸਾਨਾਂ ਨੇ ਮੁਰੰਮਤ ਦੇ ਨਾਮ ਤੇ ਕੀਤੀ ਜਾ ਰਹੀ ਨਹਿਰਬੰਦੀ ਦੇ ਵਿਰੋਧ ਵਿੱਚ ਆਪਣਾ ਰੋਸ ਜਤਾਇਆ ਹੈ। Fazilka 'ਚ ਕੀਤੀ ਗਈ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੰਦਿਆਂ ਹੋਇਆਂ ਕਿਸਾਨਾਂ ਨੇ ਦੱਸਿਆ ਕਿ ਪਿਛਲੇ ਕਈ ਦਿਨਾਂ ਤੋਂ ਨਹਿਰਾਂ ਦੀ ਮੁਰੰਮਤ ਦੇ ਨਾਮ ਤੇ ਨਹਿਰਬੰਦੀ ਕੀਤੀ ਗਈ ਹੈ, ਜਿਸ ਕਾਰਨ ਉਹਨਾਂ ਦੀ ਕਣਕ ਅਤੇ ਕਿੰਨੂ ਦੇ ਬਾਗਾਂ ਦਾ ਕਾਫੀ ਨੁਕਸਾਨ ਹੋ ਰਿਹਾ ਹੈ। ਇਸ ਮੌਕੇ ਉਹਨਾਂ ਕਿਹਾ ਕਿ ਕਈ ਥਾਵਾਂ ਤੇ ਤਾਂ ਨਹਿਰਾਂ ਦੀ ਮੁਰੰਮਤ ਦਾ ਕੰਮ ਵੀ ਅਧੂਰਾ ਛੱਡ ਦਿੱਤਾ ਗਿਆ ਹੈ, ਜਿਸ ਬਾਰੇ ਵਿਭਾਗ ਦੇ ਸੰਬੰਧਿਤ ਅਧਿਕਾਰੀਆਂ ਨੂੰ ਜਾਣੂ ਕਰਵਾਉਣ ਤੇ ਵੀ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ।
ਪਹਿਲਾਂ ਤਾਂ ਮੈਂ ਆਪਣੀ ਇੰਟਰੋਡਕਸ਼ਨ ਦਿੰਦਾ। ਮੈਂ ਰਿਟਾਇਰਡ ਕਰਨਲ, ਫੌਜ ਚੋਂ 25 ਸਾਲ ਨੌਕਰੀ ਕੀਤੀ, ਹੁਣ 40 ਸਾਲ ਤੋਂ ਮੈਂ ਖੇਤੀਬਾੜੀ ਕਰ ਰਿਹਾ ਤੇ ਫੌਜੀ ਘੱਟ ਹੈ ਤੇ ਕਿਸਾਨ ਜ਼ਿਆਦਾ। ਤੇ ਉਸ ਤੋਂ ਬਾਅਦ ਮੈਂ ਤੁਹਾਡੇ ਪ੍ਰੈਸ ਵਾਲਿਆਂ ਨੂੰ ਸਾਰਿਆਂ ਨੂੰ ਜੀ ਆਇਆਂ ਆਖਦਾ ਕਿ ਤੁਸੀਂ ਸਾਡੀ ਗੱਲਬਾਤ, ਸਾਡੇ ਦੁੱਖ, ਤੁਸੀਂ ਸਾਡੀ ਗੱਲਬਾਤ ਅੱਗੇ ਪਹੁੰਚਾਓਗੇ। ਪ੍ਰੈਸ ਕੱਲੀ ਸਾਡੀ ਨਹੀਂ, ਸਾਰੇ ਦੇਸ਼ ਦੀ ਹੁੰਦੀ ਹੈ ਔਰ ਇਹ ਪ੍ਰੈਸ ਸਰਕਾਰ ਨੂੰ, ਪਬਲਿਕ ਨੂੰ, ਸਾਰਿਆਂ ਨੂੰ ਜਾਗਰਿਤ ਕਰਦੀ ਹੈ ਤੇ ਇਹ ਪ੍ਰੈਸ ਨਾਲ ਹੀ ਇੱਕ ਪਾਵਰ ਹੈਗੀ ਹੈ ਕਿ ਦੇਸ਼ ਨੂੰ ਸਹੀ ਤਰੀਕੇ ਨਾਲ ਚਲਾਉਣਾ, ਕਨਸਟੀਟਿਊਸ਼ਨ ਦੇ ਹਿਸਾਬ ਨਾਲ ਚਲਾਉਣਾ ਤੇ ਆਵਾਜ਼ ਨੂੰ ਉਤਾਂਹ ਉਠਾਉਣਾ। ਜੇ ਲੀਡਰ ਨਹੀਂ ਸੁਣਦੇ ਤਾਂ ਹੌਲੀ ਹੌਲੀ ਉਹ ਜਦੋਂ ਉਹਨਾਂ ਦਾ ਇਲੈਕਸ਼ਨ ਹੋ, ਆਪਣੇ ਆਪ ਨੂੰ ਪਤਾ ਲੱਗ ਜੂਗਾ। ਸਾਡਾ ਪ੍ਰੋਬਲਮ ਹੈਗਾ, ਅਸੀਂ ਇਹ ਟਾਹਲੀ ਵਾਲੇ ਜੱਟਾਂ ਦੇ, ਜਿੱਥੇ ਕਿ ਪਾਣੀ ਦੀ ਬਹੁਤ ਘਾਟ ਹੈ ਤੇ ਹੇਠਲਾ ਪਾਣੀ ਬਹੁਤ ਖਰਾਬ ਹੈ ਤੇ ਸਿਰਫ ਨਹਿਰਾਂ ਦੇ ਉੱਤੇ ਨਿਰਭਰ ਹੈ। ਸਾਨੂੰ ਲੱਗਦਾ ਹੈ ਭਾਗਸਰ ਮਾਈਨਰ ਤੇ ਉਹਦੀ ਵੱਡੀ ਨਹਿਰ ਹੈਗੀ ਆ ਅਰਨੀਵਾਲਾ। ਸਾਡਾ ਉਸ ਤੋਂ ਇਲਾਵਾ ਇਹ ਹੈ ਕਿ ਸਾਡੀ ਨਹਿਰ ਹੁਣ 7 ਜਨਵਰੀ ਤੋਂ ਬੰਦ ਕਰਤੀ ਹੈ ਔਰ ਇਹਦੀ ਉੱਥੇ ਕੋਈ ਕਾਰਵਾਈ ਮਗਰ ਕੰਮ ਹੋਣਾ ਸੀ। ਸਾਨੂੰ ਇਹ ਦੁੱਖ ਹੈ ਕਿ ਉਦੋਂ ਬਾਅਦ 2 ਫਰਵਰੀ ਨੂੰ ਵੱਡੀ ਨਹਿਰ ਬੰਦ ਕਰਤੀ ਹੈ, ਹੈੱਡ ਤੋਂ ਬੰਦ ਕਰਤੀ ਹੈ ਤੇ ਸਾਡੀ ਹੁਣ ਬੰਦੀ 2 ਤੋਂ 2.5 ਮਹੀਨੇ ਹੋਊਗੀ ਤੇ ਕਿਹੜਾ ਕਿਸਾਨ ਖੇਤੀ ਕਰ ਲੂਗਾ 2 ਤੋਂ 2.5 ਕਿਸਾਨ? ਸਿਰਫ ਝੋਨੇ ਵਾਲੇ ਕਰ ਸਕਦੇ ਆ, ਉਹਨਾਂ ਨੂੰ ਜ਼ਰੂਰਤ ਨਹੀਂ ਗੀ। ਅਸੀਂ ਬਹੁਤ ਘੱਟ ਹੈਗੇ ਗਿਣਤੀ ਵਿੱਚ, ਸਾਡੀ ਕੋਈ ਦੇਖ ਰੂਪ ਨਹੀਂ ਕਰਦਾ। ਉਹ ਸਰਕਾਰ ਰੌਲਾ ਪਾਈ ਜਾਂਦੀ ਹੈ ਕਿ ਤੁਸੀਂ ਡਾਈਵਰਸੀਫਿਕੇਸ਼ਨ ਕਰੋ, ਅਸੀਂ ਡਾਈਵਰਸੀਫਿਕੇਸ਼ਨ ਵਿੱਚ ਹੀ ਸਾਡਾ ਖਿਆਲ ਹੀ ਨਹੀਂ ਕਰਦੇ। ਉਸ ਤੋਂ ਬਾਅਦ ਨਹਿਰਾਂ ਵਿੱਚ ਸਾਡੇ ਪਾਣੀ ਕਿਉਂ ਘੱਟ ਹੈ ਕਿ ਸਾਡੀ ਸਫਾਈ ਨਹੀਂ ਹੁੰਦੀ। ਸਫਾਈ ਜਦੋਂ ਕਰਦੇ ਆ, ਜਦੋਂ ਨਹਿਰ ਬੰਦ ਹੋ ਜਾਂਦੀ ਮਹੀਨੇ ਵਾਸਤੇ, ਅਖੀਰਲੇ 5 ਦਿਨਾਂ 'ਚ ਕਰਦੇ ਆ ਤਾਂ ਕਿ ਉਹਨਾਂ ਦੀ ਸਫਾਈ ਕੋਈ ਵੇਖ ਨਾ ਸਕੇ। ਉਦੋਂ ਬਾਅਦ ਰਾਤ ਨੂੰ ਪਾਣੀ ਛੱਡ ਦਿੰਦੇ ਅਗਲੇ ਨੂੰ, ਜਿਹੜਾ ਕੁਝ ਕੀਤਾ ਹੁੰਦਾ ਸਾਰਾ ਕੁਝ ਰੁੜ ਜਾਂਦਾ, ਹਰੇਕ ਚੀਜ਼ ਅੰਡਰ ਦੀ ਕਾਰਪੇਟ ਬਰਸ਼ ਹੋ ਜਾਂਦਾ। ਇਸੇ ਚੀਜ਼ ਨੂੰ ਸਾਡਾ ਨੁਕਸਾਨ ਹੁੰਦਾ। ਸਾਡਾ ਇਸ ਵੇਲੇ ਕਣਕ ਦਾ ਵੀ ਨੁਕਸਾਨ ਹੈ, ਤੁਹਾਨੂੰ ਫੋਟੋਆਂ ਵੀ ਦੇਤੀਆਂ ਨੇ, ਤੇ ਸਾਡਾ ਬਾਗਾਂ ਦਾ ਵੀ ਨੁਕਸਾਨ ਹੈ। ਬਾਗਾਂ ਦੀ ਗੱਲ ਤੁਹਾਨੂੰ ਕਰ ਲਈ ਹੈ ਕਿ ਪਿਛਲੇ ਸਾਲ ਨਾਲੋਂ ਰੇਟ ਵੱਧ ਹੈ, ਲੇਕਿਨ ਸਾਡੇ ਕਿਸਾਨਾਂ ਦੇ ਬੂਟੇ ਇੰਨੇ ਪੱਟੇ ਗਏ ਕਿ ਸਾਨੂੰ ਆਮਦਨ ਉਸ ਨਾਲੋਂ ਅੱਧੀ ਹੈ। ਜੇ ਕਿਸੇ ਨੂੰ ਯਕੀਨ ਨਹੀਂ ਹੁੰਦਾ, ਟਾਹਲੀ ਵਾਲਾ ਇੱਥੋਂ 20 ਕਿਲੋਮੀਟਰ ਤੇ ਹੈਗਾ, ਕੋਈ ਜਾ ਕੇ ਉੱਥੇ ਜਾ ਕੇ ਸਰਵੇ ਕਰ ਸਕਦਾ।
ਅਸੀਂ ਆਪਦਾ ਦੁੱਖ ਰੋਏ ਆ। ਸੈਕਟਰੀ ਨੂੰ ਇੱਕ ਵਫਦ ਗਿਆ, Fazilka ਤੋਂ ਜਾਣਾ ਕਿੰਨਾ ਔਖਾ ਹੈ। 7/12 ਨੂੰ 24 ਨੂੰ ਅਸੀਂ ਉਹਦੇ ਦਫ਼ਤਰ 'ਚ ਮਿਲੇ ਆ, ਸਾਡਾ ਉਹਨਾਂ ਨੇ ਕੋਈ ਸੁਣਿਆ। ਚੀਫ ਇੰਜੀਨੀਅਰ ਕੋਲੇ ਗਏ, ਉਹਨੇ ਨਹੀਂ ਸੁਣਿਆ। ਉਹ ਕਹਿੰਦਾ ਜੀ ਮੇਰੇ ਕੋਲ ਟਾਈਮ ਹੈ ਨਹੀਂਗਾ। ਤੇ ਜਿਹੜਾ ਕੋਈ ਵਿਜੀਲੈਂਸ ਵਾਲੇ ਸੀਗੇ, ਉਹ ਸਾਡਾ ਪਹਿਲਾਂ ਵਿਜੀਲੈਂਸ ਦਾ ਬਠਿੰਡੇ ਸੀਗਾ ਤੇ ਉਹਨੂੰ ਬਦਲ ਕੇ ਇਹਨਾਂ ਨੇ ਪਟਿਆਲੇ ਦਾ ਕਰਤਾ ਸਾਡਾ ਹਲਕਾ। ਜਿਹੜਾ ਪਟਿਆਲੇ ਦਾ ਹਲਕਾ ਉਹਨੂੰ ਬਠਿੰਡੇ ਦੇ ਨੀਚੇ ਕਰਤਾ। ਇਹ ਸਰਕਾਰਾਂ ਦੇ ਕੰਮ ਵੀ ਤਾਂ ਕਿ ਇੱਥੋਂ ਜੇ ਉੱਥੋਂ ਦਾ ਕੋਈ ਐਕਸੀਅਨ 2 ਸਾਲਾਂ ਵਿਜੀਲੈਂਸ ਦਾ ਆਇਆ ਹੀ ਅਫਸਰ, ਸਾਡੇ ਕੋਲ ਤਾਂ ਆਇਆ ਨਹੀਂ। ਹੋ ਸਕਦਾ ਮਲੋਟ ਅਬੋਹਰ ਤੋਂ ਹੀ ਹੋ ਕੇ ਉਹ ਆਪਦੀ ਕਾਰਵਾਈ ਪਾ ਕੇ ਵਾਪਸ ਚਲਾ ਗਿਆ ਹੋਵੇ। ਸਾਡਾ ਇੰਨਾ ਨੁਕਸਾਨ ਹੋਣ ਕਰਨ ਦੇ ਬਾਵਜੂਦ ਉਹਦਾ ਨੈਟ ਰਿਜ਼ਲਟ ਇਹ ਆ ਕਿ ਸਾਡੇ ਪਿੰਡੋਂ ਵਿੱਚੋਂ 1200 ਤੋਂ 1500 ਏਕੜ ਸੋਲਰ ਨੂੰ ਦਿੱਤਾ ਜਾ ਰਿਹਾ। ਕਿਉਂ ਦਿੱਤਾ ਜਾ ਰਿਹਾ? ਕਿ ਉਹ ਠੇਕਾ ਇਹਨਾਂ ਨੂੰ ਵੱਧ ਦੇ ਰਿਹਾ। ਸਾਡੇ ਪਿੰਡ ਇਸ ਵੇਲੇ ਠੇਕਾ 25,000 ਦੇ ਕਰੀਬ ਹੈ ਤੇ ਗਾਂਹ ਨੂੰ ਕੋਈ ਲੈਣ ਵਾਲਾ ਨਹੀਂ, ਕਿਉਂਕਿ ਨਰਮਾ ਹੁਣ ਉਹ ਫੇਲ ਹੋ ਗਿਆ, ਕਿੰਨੂ ਸਾਡੇ ਪੱਟੇ ਗਏ ਤੇ ਉਹ ਕਰੇਗਾ ਕੀ? ਉਹ ਸੋਲਰ ਨੂੰ ਦੇ ਰਹੇ ਨੇ, ਉਹਨੂੰ 80,000 ਰੁਪਇਆ ਇੱਕ ਮਹੀਨੇ ਇੱਕ ਸਾਲ ਦਾ ਕਿੱਲੇ ਦਾ ਠੇਕਾ ਦੇ ਰਹੇ ਨੇ। ਤੇ ਜ਼ਿਮੀਂਦਾਰ ਮਰਦੇ ਹੋਏ ਉਹਨੂੰ ਆਪਦੀ ਜ਼ਮੀਨ ਕੋਈ ਦੇਣਾ ਨਹੀਂ ਚਾਹੁੰਦਾ, ਪਰ ਮਜਬੂਰੀ ਹੋ ਕੇ 30 ਸਾਲਾਂ ਵਾਸਤੇ 80,000 ਦੇ ਹਿਸਾਬ ਨਾਲ ਦੇ ਰਹੇ ਨੇ। ਤੇ ਇਹ ਉਹਨਾਂ ਜਿਹੜੀਆਂ ਕੰਪਨੀਆਂ ਨੇ, ਇਹ ਸਿਰਫ ਅਡਾਨੀ ਤੇ ਅੰਬਾਨੀ ਦੀਆਂ ਨੇ। ਜਿੱਥੇ ਸਾਡੇ ਕਿਸਾਨ ਰੌਲਾ ਪਾਉਂਦੇ ਰਹਿ ਗਏ ਕਿ ਅਸੀਂ ਅਡਾਨੀ ਅੰਬਾਨੀ ਕਾਰਪੋਰੇਟ ਹਾਊਸ ਨੂੰ ਪੰਜਾਬ 'ਚ ਨਹੀਂ ਆਉਣ ਦੇਣਾ, ਤੇ ਇਹ ਇੰਡਾਇਰੈਕਟਲੀ ਆ ਗਏ। ਤੁਸੀਂ ਹੁਣ ਦੇਖੋ ਵੀ ਉਹ ਕੀ ਕਰ ਰਹੇ ਨੇ। ਉਹਦੇ ਸਾਡੇ ਕਿਸਾਨ ਮੋਰਚਾ ਲਾ ਕੇ ਬੈਠੇ ਨੇ, ਪਰ ਕਦੇ ਪਾਣੀ ਦੀ ਗੱਲ ਨਹੀਂ ਕੀਤੀ ਉਹਨਾਂ ਨੇ ਕਿ ਇਸ ਇਲਾਕੇ ਦਾ ਕੀ ਹਾਲ ਹੋ ਰਿਹਾ। ਕਿਸੇ ਲੀਡਰ ਨੇ, ਕਾਂਗਰਸ ਦੀ ਨੇ, ਬੀਜੇਪੀ ਦੇ ਨੇ, ਆਪ ਵਾਲਿਆਂ ਨੇ, ਕਿਸੇ ਨੇ ਕੁਝ ਨਹੀਂ ਕੀਤਾ। ਤੁਸੀਂ ਆਖੋਗੇ ਅਸੀਂ ਕੁਝ ਕਰਦੇ ਨਹੀਂ। ਅਸੀਂ ਆਹ ਚਿੱਠੀਆਂ ਚੀਫ ਮਿਨਿਸਟਰ ਤੱਕ, ਰਜਿਸਟਰਡ ਲੈਟਰ ਸਾਰੇ ਮਹਿਕਮੇ ਨੂੰ ਭੇਜੀਆਂ, ਨਾਲ ਫੋਟੋਆਂ ਵੀ ਭੇਜੀਆਂ। ਇਹ ਤੁਹਾਨੂੰ ਫੋਟੋਆਂ ਸਾਰੇ ਆਹ ਵੀ ਭੇਜੀਆਂ। ਸਾਡੇ ਸੂਬੇ ਦੇ ਵਿੱਚ ਨਹਿਰਾਂ ਵਿੱਚ ਜਿਹੜੇ ਪਿਛਲੇ ਨਹਿਰ ਦੇ ਉੱਤੇ ਅਪਸਟ੍ਰੀਮ ਹੈਗੇ ਨੇ, ਉਹ ਕਿਵੇਂ ਆਪਦੀਆਂ ਬਿਲਡਿੰਗਾਂ ਦੇ ਲੈਂਟਰ ਤੋੜੇ ਹੋਏ ਨਹਿਰ ਦੇ ਵਿੱਚ ਸਿੱਟ ਦਿੰਦੇ ਨੇ। ਕਿਉਂ ਸਿੱਟ ਦਿੰਦੇ ਨੇ? ਕਿ ਪਾਣੀ ਦਾ ਫਲੋ ਨਾ ਹੋਵੇ, ਅੱਗੇ ਪਾਣੀ ਨਾ ਜਾਵੇ। ਤੇ ਸਾਡੀਆਂ ਟੇਲਾਂ ਤੱਕ ਪਾਣੀ ਕਿਵੇਂ ਪਹੁੰਚੇਗਾ? ਜੇ ਪਹੁੰਚਿਆ ਵੀ ਹੈ ਤਾਂ ਉਹ ਵੀ ਬਹੁਤ ਅੱਧੇ ਦਾ, ਤੀਜੇ ਹਿੱਸੇ ਦਾ ਪਾਣੀ ਸਾਡੇ ਕੋਲੇ ਆਇਆ ਹੈ। ਇਹ ਸਾਡੀ ਦੁਰਦਸ਼ਾ ਹੈਗੀ ਆ। ਹੋਰ ਸਾਡੇ ਕਿਸੇ ਲੀਡਰ ਨੇ ਕੋਈ ਆਵਾਜ਼ ਨਹੀਂ ਚੱਕੀ। ਸਿਰਫ ਅਬੋਹਰ ਦੇ ਸਾਬਕਾ ਐਮਐਲਏ ਨੇ, ਜਾਖੜ ਨੇ, ਇੱਕ ਦਿਨ ਅਜੀਤ 'ਚ ਕਢਾਇਆ ਸੀਗਾ, ਇੱਕ ਮਹੀਨਾ ਪਹਿਲਾਂ ਹੋ ਗਿਆ। ਉਹਨੇ ਇਹ ਫਿਕਰ ਕੀਤਾ ਸੀ ਜੇ ਦੂਜੀ ਨਹਿਰ ਵੀ ਤੁਸੀਂ ਹੁਣ ਬਣਾਓਗੇ ਤੇ ਉਹਨੂੰ 2 ਮਹੀਨਿਆਂ ਦੀ ਵਾਰੀ ਨਾਲ ਕੀ ਹੋਏਗਾ। ਹੋਰ ਕੋਈ ਲੀਡਰ ਸਾਡੇ ਲਈ ਨਹੀਂ ਬੋਲਿਆ।
ਸਾਨੂੰ ਗੱਲ ਕਰਨੀ ਬਹੁਤ ਹੀ ਔਖੀ ਹੋਈ ਪਈ ਹੈ ਵੀ ਅਸੀਂ ਤੁਹਾਡੀਆਂ ਸਾਰੀਆਂ ਗੱਲਾਂ ਦੇ ਜਵਾਬ ਦੇਵਾਂਗੇ, ਪਰ ਪ੍ਰਭਾਵਿਤ ਹੀ ਇੰਨੇ ਹੈ ਘੱਟ ਪਾਣੀ ਤੋਂ। ਕਈ ਪਿੰਡ ਹੈ, ਨਾ ਕਿ ਅਸੀਂ ਇਕੱਲੇ, ਇਸਲਾਮ ਵਾਲਾ ਵੀ ਆਉਂਦਾ ਹੈ, ਮਾਹੂਆਣਾ ਵੀ ਆਉਂਦਾ। ਇਹ ਠੀਕ ਹੈ ਵੀ ਉਹ ਕੁਝ ਏਰੀਆ ਉਹਨਾਂ ਦਾ ਗੰਗ ਨਾਲ ਨਾਲ ਲੱਗਦਾ ਹੈਗਾ ਤੇ ਕੁਝ ਉਹਨਾਂ ਦੇ ਬੋਰ ਥੱਲੋਂ ਚੰਗੇ ਆ, ਤੇ ਅਸੀਂ ਅਰਨੀ ਵਾਲਾ ਵੀ ਆਉਂਦਾ ਵਿੱਚ, ਕਈ ਪਿੰਡ ਆਉਂਦੇ ਇਹਦੀ ਮਾਰ ਹੇਠ। ਤੇ ਇਸ ਕਰਕੇ ਸਾਡਾ ਬਹੁਤ ਹੀ ਜ਼ਿਆਦਾ ਨੁਕਸਾਨ ਹੈ। ਮੇਰੇ ਕੋਲੇ ਜ਼ਮੀਨ ਵੀ ਕੁਝ ਅਸੀਂ ਗਵਾ ਬੈਠੇ ਆਪਦੀ, ਤੇ 30 ਕਿੱਲੇ ਬਾਗ ਸੀ, ਮਗਰਲੇ ਕੁਝ ਸਾਲਾਂ ਦੇ ਵਿੱਚ ਉਹ ਸਾਰਾ ਹੀ ਪੱਟਿਆ ਗਿਆ ਤੇ ਜ਼ਮੀਨ ਠੇਕੇ ਤੇ ਦੇਣ ਲੱਗ ਪਏ। ਜਿਹੜੇ ਮਾਲਕ ਹੈ ਉਹ ਤਾਂ ਆਪ ਥੋੜਾ ਬਹੁਤ ਟੈਂਕਾਂ ਟੂੰਕਾਂ ਨਾਲ ਪਾਣੀ ਪਾ ਕੇ ਡੰਗ ਲਾ ਲੈਂਦੇ ਆ, ਤੇ ਨਹੀਂ ਤਾਂ ਥੱਲੇ ਵਾਲਾ ਪਾਣੀ ਜਿਹੜਾ ਹੈਗਾ ਉਹ ਬਾਗਬਾਨੀ ਵੱਲੋਂ ਰਿਕਮੈਂਡ ਨਹੀਂ ਹੁੰਦਾ ਤੇ ਉਤਲਾ ਪਾਣੀ ਸਾਨੂੰ ਮਿਲਦਾ ਨਹੀਂ। ਜੇ ਨਹਿਰ ਦੀ ਸਫਾਈ ਦੀ ਗੱਲ ਕਰਦੇ ਆ, ਉਹ ਜੋ ਕਰਨ ਸਾਹਿਬ ਨੇ ਪਿੱਛੇ ਦੱਸਿਆ, ਬਿਲਕੁਲ ਹੀ ਇਸੇ ਤਰ੍ਹਾਂ ਆਹ ਹੁਣ ਮਗਰਲੇ ਕੁਝ ਟਾਈਮ ਦਾ ਤਾਂ ਬਹੁਤ ਹੀ ਬੁਰਾ ਹਾਲ ਹੋ ਗਿਆ ਵੀ ਜਦੋਂ ਲਾਸਟ ਦਿਨਾਂ ਦੇ ਵਿੱਚ ਆ ਕੇ ਮਹਿਕਮਾ ਸਾਫ਼ ਕਰਦਾ ਹੈਗਾ ਤੇ ਉਹਨੂੰ ਮਿਟਾਉਣ ਵਾਸਤੇ ਠੇਕੇਦਾਰਾਂ ਨੂੰ ਨਾਲ ਰਲ ਕੇ ਇਹ ਸਾਰਾ ਹੀ ਸਾਡਾ ਨੁਕਸਾਨ ਕਰ ਦਿੰਦੇ ਆ, ਤੇ ਟੇਲਾਂ ਤੇ ਪਾਣੀ ਪੂਰਾ ਹੋਣ ਦਾ ਬਹੁਤ ਘੱਟ ਸੰਭਾਵਨਾ ਹੈ। ਇੱਕ ਸਾਡੀ ਇਹਦੇ ਜਿਹੜੀ ਭਾਗਸਰ ਮਾਈਨਰ ਦੀ ਲੈਂਥ ਹੈ, ਇਹ ਬਹੁਤ ਹੀ ਜ਼ਿਆਦਾ ਹੈਗੀ ਹੈ। ਅਸੀਂ ਪਿੱਛੇ ਜਿਹੇ ਇੱਕ ਪ੍ਰਪੋਜ਼ਲ ਬਣਾ ਕੇ ਦਿੱਤੀ ਸੀ, ਡਿਪਾਰਟਮੈਂਟ ਨੂੰ ਬੇਨਤੀ ਕੀਤੀ ਸੀ ਵੀ ਸਾਡਾ ਮੂਲਿਆਂ ਵਾਲਾ ਮਾਈਨਰ ਹੈ ਜਿਹੜਾ ਇੱਧਰ ਅਰਨੀ ਵਾਲੇ ਤੇ, ਉਹਨੂੰ ਐਕਸਟੈਂਡ ਕਰਵਾ ਕੇ ਸਾਨੂੰ ਟੇਲਾਂ ਤੇ ਪਾਣੀ ਪੂਰਾ ਕੀਤਾ ਜਾਵੇ। ਨਾ ਮਗਰਲੇ ਕੁਝ ਸਾਲਾਂ ਦਾ ਉਹਦਾ ਕੋਈ ਸਾਨੂੰ ਇਹਨਾਂ ਨੇ ਦੱਸਿਆ, ਆ ਜਾਂਦੇ ਆ, ਗੇੜਾ ਮਾਰ ਜਾਂਦੇ ਆ, ਤੇ ਪਰ ਉਹਨੂੰ ਬਿਲਕੁਲ ਹੀ ਕਿਸੇ ਅਜੇ ਸਿਰੇ ਨਹੀਂ ਲਾਇਆ। ਅਸੀਂ ਮੰਗ ਕਰਦੇ ਹਾਂ ਵੀ ਭਾਗਸਰ ਦੀਆਂ ਟੇਲਾਂ ਤੇ ਨਹਿਰ ਦੀ ਸਫਾਈ ਕਰਾ ਕੇ ਜਲਦੀ ਤੋਂ ਜਲਦੀ ਪਾਣੀ ਪੂਰਾ ਕੀਤਾ ਜਾਵੇ। ਜਿਹੜੀ ਬੰਦੀ ਨਜਾਇਜ਼ ਤੌਰ ਤੇ ਸਾਨੂੰ 7 ਜਨਵਰੀ ਤੋਂ ਦਿੱਤੀ ਹੈ, ਉਹ ਨਹੀਂ ਹੋਣੀ ਚਾਹੀਦੀ ਸੀ। ਸਾਡੀ ਕਿਸੇ ਨੇ ਇਹਨਾਂ ਨੂੰ ਜੋ ਬੇਨਤੀ ਨਹੀਂ ਸੁਣੀ। ਸਾਡੇ ਸਾਰਾ ਅਫਸਰ ਸਾਹਿਬਾਂ ਨਾਲ ਪੂਰਾ ਪਿਆਰ ਹੈ, ਇਨਸਾਨੀਅਤ ਤੌਰ ਤੇ ਇੱਕ ਦੂਜੇ ਨਾਲ ਸਾਂਝ ਰੱਖਦੇ ਹਾਂ, ਪਰ ਜਦੋਂ ਅਸੀਂ ਪਾਣੀ ਦੀ ਗੱਲ ਕਰਦੇ ਹਾਂ ਉਦੋਂ ਕਹਿ ਦਿੰਦੇ ਆ ਸਾਡੇ ਵੱਸ ਨਹੀਂ। ਪਤਾ ਨਹੀਂ ਹੁਣ ਵੱਸ ਫਿਰ ਕਿਹਦੇ ਹੈ। ਲੈ ਕੇ ਥੱਲੇ ਅਫਸਰ ਜੇਈ ਤੋਂ ਘੱਟ ਤਾਂ ਬੇਲਦਾਰ ਹੀ ਹੁੰਦੇ ਆ। ਐਕਸੀਅਨ ਸਾਹਿਬ ਹੈ, ਉਹਨਾਂ ਨਾਲ ਵੀ ਹੁਣੇ ਗੱਲ ਹੋਈ ਹੈ, ਐਸਸੀ ਸਾਹਿਬ ਹੈ, ਚੀਫ ਸਾਹਿਬ, ਜਿਹਦੇ ਨਾਲ ਮਰਜ਼ੀ ਕਰ ਲਓ, ਗੱਲਾਂ ਦਾ ਤਾਂ ਕੋਈ ਗੱਲ ਨਹੀਂ, ਪਰ ਜਦੋਂ ਕੰਮ ਕਰਨ ਦਾ ਆ ਜਾਂਦਾ, ਪਾਣੀ ਪੂਰਾ ਕਰਨ ਦੀ ਗੱਲ ਆਉਂਦੀ ਹੈ, ਤਾਂ ਉਹ ਸਾਡਾ ਪਾਣੀ ਪੂਰਾ ਨਹੀਂ ਇਹ ਕਰਦੇ। ਮਜਬੂਰ ਹੋ ਕੇ ਸਾਨੂੰ ਤੁਹਾਨੂੰ ਵੀ ਤਕਲੀਫ ਦੇਣੀ ਪਈ, ਤੇ ਇਹਨਾਂ ਤਾਈਂ ਗੱਲ ਆਪਦੀ ਪਹੁੰਚਾਉਣ ਵਾਸਤੇ ਸਾਨੂੰ ਹੋਰ ਕੋਈ ਸਾਧਨ ਚੰਗਾ ਨਹੀਂ ਮਿਲਦਾ ਸੀ, ਤੇ ਅਸੀਂ ਤਾਂ ਤੁਹਾਨੂੰ ਲਿਆਂਦਾ ਤੇ ਅਸੀਂ ਆਪਦੀ ਗੱਲ ਦੱਸੀ ਹੈ। ਸਾਡੀ ਗੱਲ ਤੇ ਅਮਲ ਕੀਤਾ ਜਾਵੇ, ਸਾਡਾ ਪਾਣੀ ਪੂਰਾ ਕਰਾਇਆ ਜਾਵੇ, ਨਹਿਰ ਦੀ ਸਫਾਈ ਤਸੱਲੀ ਬਖਸ਼ ਕੀਤੀ ਜਾਵੇ।